ਕਿੰਨੀ ਉੱਪਰ ਆ ਗਏ ਦੇਖੋ, ਇੱਦੋਂ ਉੱਪਰ ਵੀ ਵੇਖ ਲਓ ਕਿਹੜੀ ਚੀਜ਼ ਕਿੱਥੋਂ ਦੀ ਕਿੱਥੇ ਲੈ ਗਏ।
ਹੋਰ ਸੁਣਾ ਫਿਰ ਭਾਂਜੇ, ਕੀ ਹਾਲ ਚਾਲ ਹੈ ਦੋਸਤਾ?
ਵਧੀਆ ਦੋਸਤੋ,
ਹਜੇ ਖਿੜੇ ਨਹੀਂ ਬੰਦੇ ਇਹ,
ਹੈਂ, ਕਿਵੇਂ ਬੁਝਿਆ ਜਾ ਪਿਆ
ਵਧੀਆ ਵਧੀਆ ਦੋਸਤੋ। ਨਹੀਂ ਨਹੀਂ ਬੁਝਿਆ ਨਹੀਂ,
ਹਜੇ ਦੋ ਕੱਪ ਹੋਰ ਚਾਹ ਦੇ ਪੀਣੇ ਨੇ, ਦੋ ਦੋ ਕੱਪ।
ਲੱਗਦਾ?
ਪਕੌੜਿਆਂ ਨੇ ਪਕੌੜਿਆਂ ਦੀ ਘੁੱਕੀ ਚੜ ਗਈ,
ਨੇਸਤੀ ਕਰਦੀ।
ਪਕੌੜਿਆਂ ਦੀ ਭੁੱਕੀ ਚੜ ਗਈ।
ਹਾਂ,
ਪਕੌੜਿਆਂ ਦੀ ਘੁੱਕੀ ਚੜ ਗਈ ਸੀਗੀ,
ਠੀਕ ਆ, ਤੇ ਪਕੌੜੇ ਨਾ ਖਾਂਦਾ ਫਿਰ ਤੂੰ?
ਹੁਣ ਨਹੀਂ ਖਵਾਉਣੇ ਇਹਨਾਂ ਨੂੰ।
ਉਦੋਂ ਭੁੱਖ ਲੱਗੀ ਸੀਗੀ।
ਅੱਛਾ
ਭੁੱਖ ਲੱਗੀ ਕਾਰਨ ਨਾਲ ਦੀ ਨਾਲ ਫਿਰ ਇਹਨੇ ਵਾਕਈ ਯਾਰ ਉਹ ਤਾਂ ਭੁੱਖ ਹੈ ਵੀ ਸੀਗੀ ਹਨਾ,
ਅੱਛਾ ਅੱਛਾ।
ਹਲਕੀ ਫੁਲਕੀ ਸੀ।
ਤੇ ਫਲਕੀ ਫੁਲਕੀ ਸੀਗੀ ਫਿਰ ਨਾਲ।
ਆ ਹੈ ਮੁੰਡਾ ਵਿਆਹ ਵਾਲਾ, ਆ ਆ ਇਹਦਾ ਮਾਸੜ ਜਿਹੜਾ ਗੱਡੀ ਚਲਾਉਂਦਾ।
ਵਿਆਹ ਵਾਲਾ
ਮਾਸੜ ਵੀ ਮੋਨਾ ਤੇ ਮੁੰਡਾ ਵੀ ਮੋਨਾ।
ਦੇਖ ਧੂੰਆਂ ਮਾਰਦੀ ਜਾਂਦੀ ਗੱਡੀ
ਓ ਇਹ ਕੀ ਕਾਰਨ ਵੀ ਧੂਆਂ ਕਿਉਂ ਮਾਰਦੀ ਗੱਡੀ?
ਠੇਕਾ ਵੀ ਆ ਗਿਆ, ਠੇਕਾ ਵੀ ਦਿਖਾ ਦੇ,
ਹੈ
ਹੈ।
ਠੇਕਾ ਵੀ ਆ ਗਿਆ।
ਹਾਏ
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 ਹਾਏ।
ਅਸੀਂ ਐਵੇਂ ਤੈਨੂੰ ਮੈਂ ਦੱਸਦਾ ਹੀ ਨਾ, ਸਾਲਾਸਰ ਗਏ ਸਾਡੇ ਆਫਿਸ ਦੇ ਸਾਰੇ ਆਫਿਸ ਸਟਾਫ ਸਾਰੇ ਚਲੇ ਗਏ ਨਾ, ਐਮ ਡੀ ਵਗੈਰਾ ਸਾਰੇ, ਤੇ ਸਾਡੇ ਨਾਲ ਅਸ਼ਮਨੀ ਸਾਰਾ ਬੜੇ ਹਸਮੁਖ ਬੰਦੇ ਉਹ ਵੀ।
ਹਾਂਜੀ ਹਾਂਜੀ ਹਾਂਜੀ। ਹੂੰ
ਉਹ ਨਾ ਅਸੀਂ ਜਿੱਥੇ ਮਰਜ਼ੀ ਲੰਘ ਆਇਆ ਕਰੀਏ ਵੀ ਜਿਵੇਂ ਰਾਜਸਥਾਨ ਚ ਜਦੋਂ ਆਈ ਜਾਈਏ
ਹੂੰ।
ਹਮ
ਕੋਈ ਵੀ ਚੀਜ਼ ਮਿਲਿਆ ਕਰੇ, ਉਹ ਜਦੋਂ ਹੀ ਐਂ ਦੇਖਿਆ ਕਰ ਆ ਯਾਰ ਠੇਕਾ ਸਾ ਲਿਕੁਇਡ, ਉਹਨੂੰ ਜਦੋਂ ਦੇਖਿਆ ਕਰ ਉਦੋਂ ਹੀ ਠੇਕਾ ਆਇਆ ਕਰੇ। ਤੇ ਅਸੀਂ ਬੜਾ ਹੱਸੇ ਵੀ ਯਾਰ ਜਦੋਂ ਸਰ ਤੁਸੀਂ ਇੱਧਰ ਉੱਧਰ ਦੇਖਦੇ ਉਦੋਂ ਹੀ ਠੇਕਾ ਹੀ ਮਿਲਦਾ।
ਅੱਛਾ, ਦਾਰੂ ਤਾਂ ਸਿਹਤ ਲਈ ਹਾਨੀਕਾਰਕ ਆ,
ਬੰਦੇ ਨੂੰ ਆਪਦੀ ਚੀਜ਼ ਲੱਭਦੀ ਆ।
ਤੇ ਅਸੀਂ ਉਹਨਾਂ ਨਾਲ ਹੱਸਣ ਲੱਗ ਗਏ, ਤੁਸੀਂ ਆਪਦੀ ਚੀਜ਼ ਹੀ ਲੱਭਦੇ ਆ ਨਾ।
ਦਾਰੂ ਸਿਹਤ ਲਈ ਹਾਨੀਕਾਰਕ ਆ, ਦਾਰੂ ਨਹੀਂ ਪੀਣੀ ਚਾਹੀਦੀ।
ਉਹ ਗੱਲ ਆ, ਤੂੰ ਵੀ ਕਹੇ ਨਾ ਠੇਕਾ ਆ ਗਿਆ, ਠੇਕਾ ਆ ਗਿਆ।
ਆਈ ਹਾਏ ਆਈ ਹਾਏ, ਨਜ਼ਾਰਾ ਹੈ।
ਦੇਖੋ ਨਜ਼ਾਰੇ ਤੁਸੀਂ ਸਾਰੇ ਜਾਣੇ ਲਾਈਵ।
ਇੰਜੋਏ ਕਰ ਲਓ ਦੋਸਤੋ।
ਹਾਂ ਦੋਸਤੋ,
ਹਾਂ, ਫਿਰ ਨਹੀਂ ਮੌਕਾ ਮਿਲੇਗਾ।
ਹਾਂ, ਇਹਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ।
ਦੋਸਤੋ, ਹਾਂ
ਹਾਂ, ਸਕਰਪਾਰਾ
ਹਾਂ ਹਾਂ,
ਸ਼ੱਕਰਪਾਰਾ ਕਰ ਲਓ।
ਸਨੋ ਵੈਲੀ ਰਿਜ਼ੋਰਟ।
ਅਸੀਂ ਤੁਹਾਨੂੰ ਮਿੱਠੀਆਂ ਠੰਡੀਆਂ ਕਰਾਰੀਆਂ ਵੀਡੀਓ ਪਾਉਂਦੇ ਰਵਾਂਗੇ।
ਹਾਂ ਨੂਣ ਮਿਰਚ ਮਸਾਲੇ ਲਾ ਕੇ,
ਹਾਂ,
ਹਾਂ, ਇਹ ਨਹੀਂ ਕਹਿਣਾ ਕੌੜਾਪਣ ਤਾਂ ਦਿਖਾਉਣਾ ਨਹੀਂ।
ਨੂਣ ਮਿਰਚ ਨੂਣ ਮਿਰਚ ਮਸਾਲੇ ਲਾ ਕੇ
ਹਾਂ, ਉਹ ਹਾਂ ਹਾਂ ਹਾਂ, ਉਹ ਦੇਖ ਕੀ ਬਣਿਆ ਪਿਆ, ਰੰਗ ਬੱਜੇ ਪਏ।
ਨਜ਼ਾਰਾ ਆਈ ਜਾਂਦਾ।
ਜਨਾਰਾ ਜਾਈ ਜਾਂਦਾ, ਨਜ਼ਾਰਾ ਆਈ ਜਾਂਦਾ ਤੇ ਜਨਾਰਾ ਜਾਈ ਜਾਂਦਾ।
ਬਾਬੇ ਜੋਨੀ ਨੂੰ ਹੋਣਾ ਚਾਹੀਦਾ ਸੀ ਇੱਥੇ ਨਾ। ਬਾਬੇ ਜੋਨੀ ਨੇ ਕਹਿਣਾ ਸੀ,
ਹੂੰ,
ਹੂੰ
ਯਾਰ ਤੁਸੀਂ ਮੇਰੀ ਕਾਪੀ ਕਰੀ।
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਇਹ ਕੀ ਹੈ? ਮੈਂ ਵੀ ਮੈਂ ਵੀ ਇਹੀ ਕਹਿਣ ਲੱਗਿਆ ਸੀਗਾ,
ਓਏ ਸੋ ਦਿਮਾਗ ਦਿਮਾਗ ਚ ਆ ਗਈ ਸੀ
ਹਾਂ
ਇਹਦੇ ਚ ਵੀ ਗੱਲ ਤਾਂ ਕੋਈ ਹੈ ਹੀ ਨਹੀਂ ਸੀਗੀ।
ਹਾਂ, ਤੁਸੀਂ ਛੇੜਦੇ ਹੋ ਬਾਬਾ ਜੀ ਨੂੰ।
ਕਹਿਣੇ ਵਾਲੀ ਤਾਂ ਕੋਈ ਗੱਲ ਨਹੀਂ।
ਹਾਂ,
ਸਵਾਦ ਰਹਿੰਦੇ ਆ, ਸਵਾਦ ਜਕਾਰੇ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਗੱਲ ਹੀ ਕੋਈ ਨਹੀਂ।
ਘੈਂਟ ਆ ਯਾਰ ਬੰਦਾ, ਬੜਾ ਹਸਾਉਂਦਾ ਹੋਇਆ ਕਈ ਵਾਰ ਗੱਲਾਂ
ਜਾਂ ਫਿਰ ਉਹ ਇੱਕ
ਹਾਂ।
ਗੱਲਾਂ 'ਚ ਹੀ ਹਸਾ ਜਾਂਦਾ।
ਜਿਹੜਾ ਉਹਦੀ ਫੇਮਸ, ਮੈਨੂੰ ਤਾਂ ਬਾਹਲੀ ਹਾਸੇ ਵਾਲੀ ਲੱਗਦੀ ਹੁੰਦੀ ਆ, ਅਹ ਬਾਬਾ ਜੀ ਮਾਇਆ ਨਹੀਂ ਟਿਕਦੀ।
ਹਮ।
ਕਹਿੰਦੇ ਜੇ ਮਾਇਆ ਹੀ ਟਿਕਦੀ ਨਹੀਂ, ਫਿਰ ਬਾਬੇ ਅਮਰੀਕਾ ਕੀ ਲੈਣ ਜਾਣਾ ਸੀ?
ਬਾਬਾ ਜੀ ਸਾਡੇ ਘਰੇ ਚਰਨ ਪਾਓ।
ਹਾਂ,
ਕੱਲੇ ਚਰਨ ਤਾਂ ਨਹੀਂ ਕਹਿੰਦਾ ਘਰੇ ਆਉਣੇ, ਬਾਬਾ ਵੀ ਨਾਲ ਆਊਗਾ।
ਬਾਬਾ ਸਹੀ ਗੱਲ, ਠੀਕ ਹੈ ਬਾਬਾ, ਵਧੀਆ।
ਘੈਂਟ ਆ ਪੂਰਾ।
ਹੋ ਹੋ
ਗੱਲਾਂ ਹੀ ਵੈਸੇ ਕਈ ਵਾਰ ਨਾ ਕਿਸੇ ਦੇ ਨਾ ਮੂੰਹ ਤੇ ਉਦਾਂ ਦੀ ਸਹੀ ਗੱਲ।
ਫੱਬਦੀ ਆ ਉਹਦੇ ਮੂੰਹ ਚੋਂ ਗੱਲ।
ਹੂੰ
ਹਾਂ, ਕੋਈ ਵੀ ਨਿੱਕੀ ਜਿਹੀ ਵੀ ਗੱਲ ਹੋਵੇ ਉਹ ਵੀ ਵੱਡੇ ਵਾ।
ਹਾਂ, ਟ੍ਰੈਂਡਿੰਗ 'ਚ ਜਾਂਦੀ ਆ।
ਹਾਂ, ਇੱਕ ਵੀ ਤਾਂ ਡਬਈ ਵਾਲੀ ਵੀਡੀਓ ਪਾਈ ਸੀ, ਉਹ ਪਤਾ ਨੀ ਕਿਹੜੀ
ਹਾਂ, ਬਾਬਾ ਲੈ ਹੁਣ ਇੱਥੇ ਚੰਡੀਗੜ੍ਹ ਫਿਰਦਾ।
ਹੂੰ
ਦੁਬਈ ਚ ਵੀ ਪਾਈ ਤਾਂ ਸੀ ਉਹਨੇ।
ਸ਼ਿਮਲੇ ਪਹੁੰਚ ਚੁੱਕੇ ਹੋ?
ਬਸ ਸ਼ਿਮਲਾ ਪਹੁੰਚ ਗਏ।
ਆ ਸ਼ਿਮਲੇ ਚੱਲੀ ਜਾਂਦਾ।
ਅੱਛਾ ਅੱਛਾ।
ਸ਼ਿਮਲਾ ਦੋ ਕਿਲੋਮੀਟਰ ਸ਼ਿਮਲਾ ਰਹਿ ਗਿਆ।
ਤੇ ਇੱਥੇ ਫੇਮਸ ਕੀ ਆ, ਦੱਸੋਗੇ ਕੁਛ ਇਹਦੇ ਬਾਰੇ?
ਚਰਚ ਚਰਚ
ਸ਼ਿਮਲਾ ਮਿਰਚ।
ਇਹ ਤੇ ਸਭ ਤੋਂ ਯਾਰ ਜ਼ਿਆਦਾ ਤਾਂ ਆਪਾਂ ਤਾਂ ਜਿਹੜੀ ਦੇਖੀ ਆਪਾਂ ਐਵੇਂ ਕਹੀਏ ਜ਼ਿਆਦਾ ਨਹੀਂ, ਜਿੰਨਾ ਕੁ ਆਪਾਂ ਨੂੰ ਪਤਾ ਵੀ ਜ਼ਿਆਦਾ ਤਾਂ ਇੱਥੇ ਦੇਖਣ ਨੂੰ ਚਰਚ ਹੀ ਆ, ਫਿਰ ਇੱਕ ਬਾਜ਼ਾਰ ਕਹਿੰਦੇ ਆ ਨਾ,
ਹਾਂ ਹਾਂ
ਮਾਲ ਰੋਡ ਜਿਹੜਾ
ਮਾਲ ਰੋਡ ਵਗੈਰਾ,
ਹਾਂਜੀ।
ਸ਼ਾਪਿੰਗ ਵਗੈਰਾ ਕਰ।
ਸ਼ਾਪਿੰਗ ਵਗੈਰਾ ਜਿਹਨੇ ਕਰਨੀ ਹੁੰਦੀ ਆ ਉਹ ਇੱਧਰ ਆਉਂਦੇ ਆ।
ਸੱਤ ਵਜੇ
ਬਸ ਇੰਨਾ ਕਿ ਵੀ ਯਾਰ ਸਾਰੇ ਵੀ ਉਹ ਉਹ ਤਾਂ ਕੋਈ ਜ਼ਿਆਦਾ ਹੈ ਨਹੀਂ ਗਾ, ਹੈ ਤਾਂ ਆਹੀ ਆ ਵੀ ਹਰਿਆਲੀ ਆ ਜ਼ਿਆਦਾ ਇੱਧਰ,
ਠੀਕ। ਹਾਂ,
ਇਹ ਠੰਡਾ ਇਲਾਕਾ।
ਠੰਡਾ ਇਲਾਕਾ ਵਾ। ਹੋਰ ਤਾਂ ਬਾਕੀ ਕੋਈ ਨਹੀਂ ਜ਼ਿਆਦਾ ਤਾਂ। ਵੈਸੇ ਸ਼ਾਮ ਨੂੰ ਜ਼ਿਆਦਾ, ਜਦੋਂ ਸ਼ਾਮ ਨੂੰ ਆਪਾਂ ਜਾਵਾਂਗੇ, ਜੇ ਮੰਨ ਲਾ ਚਰਚ 'ਚ ਹੀ ਸਾਰਾ ਹੋਊਗਾ, ਜਿੰਨੀ ਰੌਣਕ ਮੇਲਾ ਮਿਲਣਾ ਉੱਥੇ ਹੀ ਮਿਲਣਾ, ਜਿੰਨੇ ਕਪਲ ਮਿਲਣਗੇ ਜਾਂ ਜਿੰਨੇ ਟੂਰਿਸਟ ਜਿੰਨੇ ਵੀ ਆਉਂਦੇ ਇੱਧਰੋਂ ਉੱਧਰੋਂ ਸਾਰੇ ਉਹੀ ਮਿਲਣੇ ਉੱਥੇ। ਇਸ ਤੋਂ ਇਲਾਵਾ ਫਿਰ ਇਹ ਤੋਂ ਅੱਗੇ ਜਾਓਗੇ ਕਸੌਲੀ, ਉਹ ਕਸੌਲੀ ਕੀ ਸੌਰੀ ਕੁਫਰੀ ਵਗੈਰਾ ਅੱਗੇ ਉਧਰ ਨੂੰ ਵੀ ਠੀਕ ਆ ਮਾਹੌਲ ਹੈ।
ਚਰਚ 'ਚ ਐਡਾ ਖਾਸ ਕੀ ਹੈ?
ਵੈਸੇ ਕੁਛ ਨਹੀਂ, ਬਸ ਆਹੀ ਚੀਜ਼ਾਂ ਹੀ ਚੱਲਦੀਆਂ ਰਹਿਣਗੀਆਂ।
ਬਸ
ਛੋਟੇ ਛੋਟੇ ਟੂਰਿਸਟ ਬਣਾਏ ਹੋਏ ਉੱਥੇ, ਬਸ ਬੰਦਾ ਬੈਠਦਾ ਕਰਦਾ ਬਸ ਚੱਲੀ ਜਾਂਦਾ।
ਬਸ ਇਹੀ ਕੋਈ ਹੈ।
ਬਾਈਕ Scooty on rent.
ਹੂੰ
ਜਿਹੜੀ ਸਨੋ ਵਗੈਰਾ ਪੈਂਦੀ ਹੈ, ਉਹ ਕਦੋਂ ਪੈਂਦੀ ਹੈ ਜੀ ਇੱਧਰ?
ਇਹ ਉਹ ਮਿਲਦਾ ਰਹਿਣ।
ਆਪਾਂ ਥੱਲੇ ਜਾਣਾ ਸੀ ਨਾ, ਉੱਪਰ ਹੀ ਜਾਣਾ
ਨਹੀਂ ਜੀ, ਜਿਹੜੀ ਸਨੋ ਵਗੈਰਾ ਪੈਂਦੀ ਆ ਉਹ ਕਦੋਂ ਪੈ ਰਹੀ ਹੈ ਇੱਥੇ?
ਵੇਖ। ਹਾਂ, ਪਤਾ ਨਹੀਂ, ਵੈਸੇ ਮੈਂ ਪੁੱਛਿਆ ਹੀ, ਫੋਨ ਲਾਇਆ ਸੀਗਾ ਤੇ ਬਾਬਾ ਕਹਿੰਦਾ, ਬਾਬਾ ਹੀ ਕਹਿੰਦੇ ਕਹਿੰਦੇ ਹਜੇ ਪਤਾ ਨਹੀਂ,
ਨਹੀਂ, ਕਿਹਨੂੰ ਬੁਲਾਇਆ ਸੀ? ਅੱਛਾ
ਪਤਾ ਕਰ ਦਿੱਤਾ
ਪਤਾ ਕਰਕੇ ਦੱਸਦੇ ਆ। ਇੰਦਰ ਦੇਵਤਾ ਜੀ।
ਅੱਛਾ, ਠੀਕ ਆ, thank you ਦੋਸਤੋ।
ਕਰਨੀ।
ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ ਨਗਰ ਨਿਗਮ ਸ਼ਿਮਲਾ।
Power bank,
ਹਾਂ, ਨਗਰ ਨਿਗਮ ਤਾਂ ਇਹ ਦਿਖਾਈ ਦਾ
ਸ਼ਿਮਲਾ ਸ਼ਿਮਲਾ ਸ਼ਿਮ Shimla.
power bank, power bank
Power.
ਕਿਆ ਕੀ ਚਾਹੀਦਾ? ਠੰਡੀ ਹਵਾ ਚਾਹੀਦੀ ਹੈ।
ਮੈਂ ਕਿੱਥੇ ਆ ਗਏ?
ਹਾਂ।
ਕਹਿੰਦੇ ਸ਼ਿਮਲੇ ਆ ਗਏ, ਹਿਮਾਚਲ ਦੇ ਵਿੱਚ ਆ ਗਏ। ਧੁੱਪ ਬਹੁਤ ਸੋਹਣੀ ਆ।
parking ਲੱਭੋ ਇੱਥੇ ਹੁਣ
ਧੁੱਪ ਸੋਹਣੀ ਆ।
ਪਾਰਕਿੰਗ ਲੱਭ ਮੱਖਣਾ ਪਾਰਕ
ਐਗਜ਼ੈਕਟ।
ਆ ਵੇਖਾ, ਇੱਥੇ ਕਹਿੰਦੇ ਪਾਰਕਿੰਗ ਹੀ ਆ।
ਹਾਂ, ਤੇ ਇੱਥੋਂ ਐਂਟਰੀ ਹੋਣੀ, ਉਹ ਉੱਥੇ ਜੀ ਹੁੰਦੀ ਹੈ ਇੱਕ ਅੱਗੇ।
ਅੱਛਾ, ਯਾਰ ਆ ਮਿੰਨੀ ਬੱਸ ਮੰਨ ਲੱਗਣ ਵਾਲੀ ਕਿੱਧਰ ਫਿਰਦੀ ਆਵੇ?
ਹੈਂ
ਚਾਚਾ ਬਖਤੌਰਾ ਲੈ ਕੇ ਆਇਆ ਸੀਗਾ। ਕਿਆ?
ਕੌਣ ਲੱਗਿਆ?
ਚਾਚਾ ਬਖਤੌਰਾ।
ਅੱਛਾ।
ਚਾਚਾ ਬਤਕਾਰ ਹੈ।
ਬਖਤੌਰਾ, ਚਾਚਾ ਬਖਤੌਰਾ।
ਪਾਰਕਿੰਗ ਤਾਂ ਹੈਗੀ ਇੱਥੇ ਨੀਚੇ।
ਆ ਪਾਰਕਿੰਗ ਹੀ ਆ, ਉਹ
ਪਾਰਕਿੰਗ ਹੈਗੀ ਆ, ਇੱਥੇ ਹੀ ਆ
ਬੱਲੇ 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 ਬੱਲੇ, ਇੰਨਾ ਸੋਹਣਾ।
ਪਾਰਕਿੰਗ ਹੀ ਆ।
ਹਾ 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 ਹਾ, ਵਾਹ।
ਪਾਰਕਿੰਗ, ਇੱਥੋਂ ਵੀ ਮੁੜਦੀ ਕਿਤੋਂ ਯਾਰ।
ਚਾਟ ਕਿਧਰੇ ਕੱਟਿਆ ਪਿਆ, ਕੇਲੇ ਬੜੇ ਲੰਮੇ ਆ।
ਹਾਂ, ਬੰਦਾ ਵੀ ਦੇਣਾ।
ਕੇਲੇ ਨਾ ਦੇਖੇ?
ਕੇਲਾ ਸ਼ੇਕ ਚੱਲਦਾ,
ਹਾਏ ਤੀਲੂ ਨੂੰ, ਹਾਏ ਬੀਬੀ ਕਿੰਨੇ ਅੰਬ ਕੇਲੇ।
ਕੇਲੇ ਦਾ ਜੂਸ ਚੱਲੀ ਜਾਂਦਾ, ਕੇਲਿਆਂ ਦਾ ਜੂਸ,
ਕੇਲਿਆਂ ਦਾ ਜੂਸ।
ਹਾਂ,
ਕੇਲਾ
ਕੇਲਿਆਂ ਦਾ ਜੂਸ।
ਕੇਲਾ ਜੂਸ, ਕੇਲਾ ਜੂਸ।
ਮੂੰਹ ਹਾਏ ਕਾਲੇ ਕੱਛਾਂ ਵਾਲੇ।
ਯਾਰ ਇੱਥੋਂ ਕਿੱਧਰ ਨੂੰ ਜਾਣਾ ਪੈਣਾ? हाँ, हो रही पार्किंग।
ਇੱਧਰ ਐਂ ਘੁਮਾ ਦਿਓ
ऐसे कमाएंगे सर, ऐसे कमाएंगे, ऐसे ही कमाएंगे जी, ऐसे ही कमाएंगे, ऐसे ही कमाएंगे जी, ऐसे ही कमाएंगे।
ਨਾ ਇੱਧਰ। ਆਹ ਆਹ ਰੰਗ ਵੱਜੇ ਵੇ ਬਈ, ਇਹ ਤਾਂ ਐਂ ਲੱਗਦਾ ਜਿਵੇਂ ਆਪਾਂ ਮਲੋਟ ਆ ਗਏ ਹੁੰਦੇ, ਐ ਗੱਡੀਆਂ ਦੀ ਜਿਵੇਂ ਮੰਡੀ ਲੱਗੀ ਹੈ ਕਿ ਪਾਰਕਿੰਗ।
ਪਾਰਕਿੰਗ ਆ ਭਰਾਵਾ।
ਅੱਛਾ, ਪਾਰਕਿੰਗ
ਉਹ ਰਹੀ ਚਰਚ, ਉਹ ਵੇਰੀ, ਉਹ ਰਹੀ ਉੱਪਰ।
ਪਾਰਕਿੰਗ। ਬਾਈ ਤੇਰਾ ਨਾਮ ਮੱਖਣ ਹੈ?
What you ਮੱਖਣ
ਮੱਖਣ ਇੰਨਾ ਤਲਕਣਾ ਜਾਂ ਨਾਂ ਕਾਹਤੋਂ ਰੱਖਿਆ ਤੂੰ?
ਉਹਨੂੰ ਤਾਂ ਪੁੱਛਣਾ ਜਿਹੜਾ ਵੇਚਣ ਵਾਲਾ।
ਆਈ ਰੱਖਿਆ, ਆਈ ਰੱਖਿਆ
ਹੈਂ, ਇਹ ਕਿਹਨੇ ਰੱਖਿਆ ਸੀ ਤੇਰਾ ਨਾਂ?
ਭਮੱਕੜਾ ਭਮੱਕੜ।
ਮੇਰੀ ਦਾਦੀ ਨੇ, ਮੇਰੀ ਦਾਦੀ ਨੇ।
ਕਿਹਨੇ ਰੱਖਿਆ ਇੱਧਰ? ਹੈਂ, ਠੀਕ।
ਕਹਿੰਦੀ ਹੱਥਾਂ 'ਚ ਵਾਲਾ ਨਿਕਲਦਾ ਹੈ।
ਅੱਛਾ, ਉਹਨੇ ਮੱਖਣ ਰੱਖਤਾ। ਫਿਰ ਦਾਦੀ ਨੂੰ ਨਾ ਤਾਂ ਲੱਸੀ ਹੋਊ।
ਦਾਦੀ ਨੇ ਲੱਸੀ ਨੀ। ਨੀਚੇ ਜਾਣਾ ਯਾਰ, ਧੱਕਾ ਯਾਰ ਇਹ ਤਾਂ। ਇੱਥੇ ਤੋਂ ਹੀ ਗੱਡੀ ਗੁੱਡੀ ਲਵਾਓ ਕਿਤੇ ਸਾਡੀ।
ਹਾਂ, ਤੂੰ ਇੰਨਾ ਸਾਨੂੰ ਥੱਲੇ ਲਾਈ ਜਾਂਦਾ ਯਾਰ, ਇੰਨੀ ਤਾਂ ਦਾਲ ਨਹੀਂ ਲੱਗਦੀ ਥੱਲੇ।
ਉਹੀ ਨਾ ਗੱਲ ਆ। ਕਿੰਨੇ ਥੱਲੇ ਲੱਗ ਗਏ, ਕਿੰਨੇ ਥੱਲੇ ਲੈ ਗਏ ਯਾਰ।
ਹਾਂ,
ਤੀਜੀ ਪੰਜਵੀਂ ਤੇ ਪੰਜਵਾਂ ਲੋਅਰ ਆ ਗਿਆ
ਹਾਂ,
ਤਾਂ ਕਾਹਦੇ ਨਾਲ ਚੜਾਂਗੇ?
ਅਸੀਂ ਉੱਪਰ ਵੀ ਆਉਣਾ ਤੇ ਅਸੀਂ ਉੱਪਰ ਵੀ ਆਉਣਾ ਤੇ
ਹੈ,
ਤਾਂ ਕਾਹਦੇ ਨਾਲ ਚੜਾਂਗੇ?
ਪੰਜਵਾਂ ਲੋਅਰ ਆ ਗਿਆ।
ਦੱਸਣਗੇ ਕਿ ਇਹਦੇ ਲੈਫਟ ਲੁਫਟ ਲੱਗੀ ਹੋਵੇ।
ਲੈ ਲੈਫਟ ਨਾ ਲੱਗੇ।
ਲੈਫਟ ਤਾਂ ਅੱਗੇ ਉਧਰ ਹੈਗੀ ਆ, ਐਗਜ਼ੈਕਟ ਹੈਗਾ ਅੱਗੇ।
ਹਾਂਜੀ ਦੋਸਤੋ, ਮਿਲਦੇ ਹਾਂ ਥੋੜੀ ਬ੍ਰੇਕ ਤੋਂ ਬਾਅਦ।
ठीक है, अब हमारे ब्लॉग देखते हो
ਨਹੀਂ, ਇਹ
ਹਮਾਰਾ ਚੈਨਲ ਸਬਸਕ੍ਰਾਈਬ ਕਰੋਗੇ ਕਿਆ?
आज कभी घर पे जाके देखना आपने, ठीक है?
ਹਮਾਰਾ ਚੈਨਲ ਸਬਸਕ੍ਰਾਈਬ ਕਰ ਲੈਣਾ।
ये Royal Punjabi Kapil जाके देखना
ਉਹ ਸਬਸਕ੍ਰਾਈਬ ਕਰ ਲਈ। ਆ ਚਾਚੇ ਦੇ ਆ ਚਾਚਾ ਜੀ ਦੇ ਵਲੋਗ ਵੀ ਬਹੁਤ ਤਗੜੇ ਹੁੰਦੇ ਆ।
लाइक सब्सक्राइब भी करना है। हाय कर दो सभी को।
ਲਓ ਜੀ, ਤੇ ਪਹੁੰਚ ਚੁੱਕੇ ਹੁਣ ਆਪਾਂ ਮਾਲ ਰੋਡ ਤੇ।
ਹਾਏ, ਸੌਰੀ ਸੌਰੀ।
ਨਹੀਂ, ਮੋਨੂ ਨੂੰ ਵਾਲੋ, ਮੋਨੂ ਨੂੰ ਵਾਲੋ ਵਾਕਰ ਗਏ ਕਰੀਮਾ ਖੱਜੇ।
ਹੈਂ, ਲਓ ਜੀ, ਆਪਾਂ ਆ ਗਿਆ ਮਾਲ ਰੋਡ ਤੇ।
इधर चले ना कर ले।
ਅੱਛਾ, ਅਸੀਂ ਫੜ ਕੇ ਲੈ
आप
ਇੱਥੋਂ ਲੈ
ਕੇ
गुलाब जामुन के साथ पांच मिनट का क्या दोगे?
ਅਸੀਂ ਆ ਫੜ ਕੇ ਲੈ ਗਏ।
पुशअप करोगे कि सर कोई बात नहीं है, टेंशन नहीं लेते, पैसा आता जाता रहता है।
ਲਿਆ ਪੁੱਤ, ਬਣਾ ਜਾ।
ਇੱਥੋਂ ਫੜ ਕੇ ਲੈ ਗਿਆ ਲਓ ਫਿਰ ਤੋਂ ਪਹਿਲਾਂ ਦੱਸ
ਸਟਰੋਂਗ ਬਣਾ।
ਇਹਨਾਂ ਨੇ ਯਾਰ ਇਹਨਾਂ ਨੇ ਪੀਣੀ ਸੀ ਕਿ ਚਾਹ ਤੇ ਨਾਲ ਗੁਲਾਬ ਜਾਮਣਾ ਗਰਮ
ਸਾਨੂੰ ਫਿਰ, ਅਸੀਂ ਤਾਂ ਡਰ ਗਏ ਸੀ ਤਾਂ ਡਰਾ ਹੀ ਦਿੱਤਾ ਸੀਗਾ। ਇੱਥੋਂ ਫੜ ਕੇ ਲੈ ਜਾ।
ਗਰਮ।
ਆਹੋ, ਜੇ ਇੱਥੋਂ ਫੜ ਕੇ ਲੈ ਕੇ ਆਏ ਤਾਂ ਵੀ ਪੰਤਾਲੀ ਰੁਪਏ ਦੀ।
ਨਹੀਂ ਨਹੀਂ, ਇੱਥੋਂ ਫੜ
ਹਾਂ
ਫੇਰ ਅੰਦਰ ਜਾ ਕੇ
ਕੇ ਤਾਂ ਕੁਝ ਵੀ ਨਹੀਂ ਜ਼ਾਹਿਰ, ਉਹੀ ਪੈਸੇ ਆ ਜਿਹੜੇ ਇੱਧਰ
ਹਾਂ,
अंदर है ना मैम, अंदर का रेट अलग है, अंदर मेन्यू का रेट अलग है, बाहर का अलग है।
ਜੇ ਉਹ ਫੜਾਉਣਗੇ ਪੰਤਾਲੀ ਰੁਪਏ ਦੀ ਆ।
ਜਾ ਭਰਾਵਾ, ਕੁਛ ਨਹੀਂ ਹਾਲ।
अब मेरा तो है मैम, अंदर का ही रेट है ना।
हाँ
हम अगर हम अगर यहाँ से लें, आपसे लेके यहाँ खड़े होके तो दस रुपए कम हो सकते हैं, सेंटर में खड़े होके।
हाँ, अभी तो हम आपकी जगह पे भी नहीं खड़े हैं।
बैठ के पियेंगे तो फिर तो पंगत बन जाएगी, फिर तो लंगर लगाते हैं।
यहाँ से ले जाओ, अंदर ले जाओ आप।
क्या आप लोग लंगर नहीं लगाते?
ਕੋਈ ਬਾਤ ਨਹੀਂ।
सही है यार।
ਲਓ ਜੀ, ਹੁਣ ਕੋਚ ਸਾਹਿਬ ਚੱਲਿਆ ਮੂਹਰੇ, ਹੌਂਕੜੋ ਹੌਂਕੜੀ ਹੋ ਕੇ ਕੋਚ ਸਾਹਿਬ ਦੀ ਬੱਸ ਹੋਈ ਪਈ ਆ।
ਸਾਰਾ ਦਿਖਾ ਦੇ ਇਧਰ ਬੈਗ ਤੱਕ ਕਿਵੇਂ ਜਾਂਦੇ ਬੱਚੇ ਬਾਹਰ
ਆ ਲੋ, ਹਾਂ ਮਾਸੜੀ ਤੇ ਮਾਸੀ ਜੀ ਆ ਰਿਹਾ, ਸਾਹ ਨਾ ਸਾਹ ਨਹੀਂ ਮਿਲਦਾ ਇਹਨਾਂ ਦਾ ਵੀ।
ਯਾਰ। ਵਾਵਾ ਟਾਈਮ ਬਾਅਦ ਉਹ ਕਰਿਆ, ਇੱਕਦਮ ਚੱਲੇ ਹੀ ਨਹੀਂ ਕਦੀ ਇੰਨਾ ਲੰਮਾ।
ਆ ਜਾਓ, ਆ ਜਾਓ, ਤੁਹਾਨੂੰ ਵੀ ਨਾਲ ਦਿਖਾਉਣੇ ਆ।
ਉਹ ਦੇਖ, ਉਹ ਜਲਦੀ ਜਲਦੀ ਉਹਦੀ ਵਾਟ ਤੈਅ ਕਰ ਰਿਹਾ।
ਮੈਂ ਤਾਂ ਪਹਿਲੀ ਵਾਰ ਆਈ ਹਾਂ।
ਉਹ ਕੋਚ ਸਾਹਿਬ ਉਹਨਾਂ ਨੇ ਵਿੱਚ ਜਾ ਕੇ ਰਾਸ ਆਰਾਮ ਵੀ ਕਰਨਾ, ਸਾਹ ਲੈਣਾ ਹੁਣ ਉਹਨਾਂ ਨੇ।
ਇਹ ਹੁਣ ਸਾਹ ਲਊਗਾ ਪੂਰਾ।
ਵਾਹ ਜੀ ਵਾਹ, ਕਿਆ ਨਜ਼ਾਰਾ ਵਾ।
ਐ ਘੁਮਾਣਾ ਆਪਦੇ ਲਈ ਜਾਂਦਾ।
ਉਹ ਵਾਹ ਜੀ ਵਾਹ। ਬੈ ਕਿੱਧਰੋਂ ਹੋਣਾ?
ਪਹੁੰਚ ਗਏ ਕਿਸੇ
ਘੁਮਾਓ ਮਾੜਾ ਜਿਹਾ ਕੋਈ ਆ ਫੜਿਓ, ਬਣਾਓ। ਹਾਂ, ਅੱਗੇ ਬਣਾ ਲਓ ਯਾਰ। ਆ ਝੰਡਾ ਭਰ ਦੇ ਆਇਆ ਕੋ ਸਾਹਿਬ, ਕਿਆ ਨਜ਼ਾਰਾ ਆ। ਸੈਨ ਗੁਣ ਲੈ ਕੇ
ਪਹੁੰਚ ਗਏ ਕਿਵੇਂ ਨਾ ਕਿਵੇਂ ਕਰਕੇ।
ਆ ਕੋ ਸਾਹਿਬ, ਕੋ ਸਾਹਿਬ ਦਾ ਸਾਹ ਨਹੀਂ ਸਾਹ ਲੈਣਾ। ਕਿਵੇਂ ਲੱਗ ਰਿਹਾ ਕੋ ਸਾਹਿਬ ਹੁਣ?
ਬਹੁਤ ਮਾੜਾ।
ਕਿਉਂ, ਵਜ੍ਹਾ
ਵਜ੍ਹਾ ਤਾਂ ਤੁਹਾਨੂੰ ਵੀ ਪਤਾ ਹੀ, ਸਾਡਾ ਸਾਜਾ ਆਪਦਾ ਜਿਹੜਾ ਇੱਥੇ ਦੇ ਲੋਕ ਆਉਂਦੇ ਕਿਉਂ, ਮੈਨੂੰ ਐਂ ਦੱਸ ਵੀ ਇੰਨਾ ਪੰਜਾਬ ਹਿੱਲ ਕਾਹਤੋਂ ਗਿਆ, ਹਿੱਲ ਕਾਹਤੋਂ ਗਿਆ ਪੰਜਾਬ ਵੀ ਆ ਅਸਾਈਆਂ ਦੀ ਜਗ੍ਹਾ, ਜਗ੍ਹਾ ਅਸਾਈਆਂ ਦੀ, ਭੱਜੇ ਸਿੱਖਾਂ ਦੇ ਮੁੰਡੇ ਫਿਰਦੇ ਆ ਯਾਰ, ਹੁਣ
ਕੀ ਹੋਇਆ? ਕੀ ਘਟਨਾ ਕੀ ਵਾਪਰ ਗਈ? ਨਹੀਂ, ਵਰਲਡ ਅੱਗੇ ਪਿੱਛੇ ਕਾਹਤੋਂ ਹੋਈ ਹੈ?
ਇਹ ਕੋ ਸਾਹਿਬ ਤੁਸੀਂ ਤੁਸੀਂ ਕਿਉਂ ਆਏ ਹੋ ਇੱਥੇ?
ਸਮਝ ਨਹੀਂ। ਉਹ ਮੈਂ ਤਾਂ ਯਾਰ ਤੁਹਾਡੇ ਮਗਰ ਲੱਗ ਕੇ ਆ ਗਿਆ।
ਮੈਂ ਤਾਂ ਝੰਡਾ ਦੇਖ ਕੇ ਆ ਗਿਆ।
ਝੰਡਾ ਦੇਖ ਕੇ ਆਇਆ ਵੀ।
ਉਹ ਝੰਡਾ ਵੀ ਇੰਦਰਾ ਦਾ, ਸਾਡਾ ਤਾਂ ਝੰਡਾ ਵੀ ਇਹ ਨਹੀਂ, ਝੰਡਾ ਵੀ ਗਾਂਧੀ ਗਈ ਹੈ।
ਉਹ ਵੇ ਲੱਗੇ ਇੰਦਰਾ ਗਾਂਧੀ ਦਾ ਬੁੱਤ ਵੀ।
ਲੈ ਹੁਣੇ ਤੇ ਤਾਂ ਲੰਘ ਕੇ ਗਿਆ ਸ਼ਹੀਦੀ ਜਿਹੜਾ ਇਕੱਤੀ ਅਕਤੂਬਰ।
ਹੂੰ
ਉਸਤਾਦ ਜੀ, ਉਹ ਉਸਤਾਦ ਜੀ ਯਾਰ ਲਾ ਲਓ, ਫੋਟੋ ਬਾਹਰ
ਦੇਖੋ ਯਾਰ ਵਿਊ ਪੂਰਾ। ਐਨਕ ਗੱਡੀ 'ਚ ਰੱਖ ਆਇਆ ਇਹ।
ਮੈਨੂੰ ਨਹੀਂ ਪਤਾ, ਇਹਦੇ ਮਾਰੇ ਹੁੰਦੇ, ਦੱਸ ਇਹਨੂੰ ਦੇਖਣੀ ਹੈ।
ਬਸ ਆਹੀ ਆ ਮੇਨ ਚਰਚ। ਦੇਖਦੇ ਦੇਖਦੇ ਸਾਰਾ ਤੇ ਮਨਪ੍ਰੀਤ ਇੱਧਰ ਉਹ ਕਹਿੰਦੀ ਵੀ ਆਪਾਂ ਵੀ
ਪਾਕਿਸਤਾਨੀ ਡਰੈਸ ਪਾ ਲਗੇ।
ਪੱਕ ਕਿਹੜੀ ਡਰੈਸ ਕਹਿੰਦੇ ਨੂੰ? ਪਹਾੜੀ ਡਰੈਸ ਕਹਿੰਦੇ ਪਾ ਕੇ ਦੇਖਣੀ ਆ, ਇਹਦੇ ਚ ਫੋਟੋ ਕਰਾਉਣੀ ਹਿਮਾਚਲ ਵਾਲੀ ਤੇ ਕਰ ਰਹੇ ਆ। ਇੱਧਰ ਆ, ਇਹ ਕਹਿੰਦੇ ਵਾਰੀ ਵਾਰੀ ਫੋਟੋਆਂ ਦੇ ਢੇਰ ਲਾ ਦਿਓ ਜੀ, ਸਾਡੀ ਪਹਿਲਾਂ ਫੋਟੋ ਹੋਣੀ ਚਾਹੀਦੀ ਆ।
ਹਾੜ ਦਾ ਮਹੀਨਾ।
ਕੀ ਚਾਹੀਦਾ? ਫੋਟੋ ਖਿਚਾਉਣੀ ਆ?
ਫੋਟੋ ਖਿਚਾਉਣੀ। ਕੀ ਚਾਹੀਦਾ?
ਕੀ ਚਾਹੀਦਾ?
ਇੱਕ ਫੋਟੋ ਖਿਚਾਉਣੀ ਹੈ।
ਇੱਕ ਫੋਟੋ।
ਨੱਚਦੀ ਦੀ ਫੋਟੋ ਖਿੱਚ ਮੁੰਡੇ।
ਚਲੋ ਆਪਾਂ ਮਿਲਦੇ ਆ, ਆਪਾਂ ਇਹਨਾਂ ਦੀ ਪਹਿਲਾਂ ਫੋਟੋ ਕਰ ਦਈਏ ਇੱਕ।